ਇਹ ਆਪਣੀ ਸਿੰਗਲ ਪੱਲੇ ਦੀ ਸਲਵਾਰ ਆ, ਬਗੈਰ ਬਾਲਿਆਂ ਤੋਂ ਸਲਵਾਰ ਆ। ਜਿਹੜੀਆਂ ਭੈਣਾਂ ਕਹਿੰਦੀਆਂ ਨੇ ਵੀ ਸਾਡੀ ਜਿਹੜੀ ਸਿਲਾਈ ਆ ਆਹ ਵਾਲੀ ਛੋਟੀ ਰਹਿ ਜਾਂਦੀ ਹੈ ਝੋਲੀ ਦੀ ਤੇ ਲੰਬਾਈ ਜਿਹੜੀ ਇਹ ਵੀ ਮੂਹਰੀ ਤੇ ਡਿੱਗਣ ਲੱਗ ਜਾਂਦਾ ਪੌਂਚਾ, ਉਹਨੂੰ ਆਪਾਂ ਸੌਖਾ ਤਰੀਕਾ ਦੱਸਦੇ ਆ ਕਿਸ ਤਰ੍ਹਾਂ ਇਹਦੀ ਕਟਾਈ ਕਰਨੀ ਹੈਗੀ। ਮੂਹਰੀਆਂ ਤੋਂ ਜਿਵੇਂ ਤੁਹਾਡੀ ਲੰਬਾਈ ਪੂਰੀ ਪੂਰੀ ਆ, 36 ਇੰਚ ਸਲਵਾਰ ਦੀ ਲੰਬਾਈ ਤਿਆਰ ਆ ਗਈ, 36 ਇੰਚ ਆਪਾਂ ਨੇ ਲਾਉਣਾ ਗਾ। 36 ਇੰਚ ਲਾ ਕੇ ਉਸ ਤੋਂ ਬਾਅਦ ਆਪਾਂ ਨੇ ਤਰਕੋਣ ਕਰਨੀ ਆ ਇਦਾਂ, ਇਸ ਤਰੀਕੇ ਨਾਲ ਤਰਕੋਣ ਕਰਨੀ ਆ। ਤਰਕੋਣ ਕਰਕੇ ਉਸ ਤੋਂ ਬਾਅਦ ਆਪਾਂ ਨੇ ਛਾਂਟਣਾ ਸਲਵਾਰ ਨੂੰ। ਫਿਰ ਸਲਵਾਰ ਹੈ ਜਿਹੜੀ ਨਾ ਤਾਂ ਇੱਥੋਂ ਚੱਕੀ ਜਾਵੇ ਤੇ ਨਾਲੇ ਜਿਹੜੀ ਇੱਥੋਂ ਪੌਂਚਾ ਬਣ ਗਿਆ ਨਾ, ਪੌਂਚੇ ਤੋਂ ਚੱਕਵੀਂ ਸਲਵਾਰ ਰਹੂਗੀ। ਹੁਣ ਜੇ ਤੁਸੀਂ ਸਮਝੋਗੇ ਵੀ ਇਹ ਜੜਨ ਵੇਲੇ ਸਾਨੂੰ ਵੀ ਪ੍ਰੋਬਲਮ ਆਊਗੀ, ਕਿਉਂਕਿ ਇੱਥੇ ਆਪਾਂ ਨੇ ਬਰੀਕ ਬੁਕਰਮ ਪਾਉਣੀ ਆ, ਜੜਨ ਦੀ ਕੋਈ ਵੀ ਆਪਾਂ ਨੂੰ ਦਿੱਕਤ ਨਹੀਂ ਆਉਂਦੀ। ਇਹ ਬਰੀਕ ਬੁਕਰਮ ਪਾ ਕੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਪੌਂਚਾ ਬਣਾ ਸਕਦੇ ਹੋ ਤੇ ਜਿਹੜੀ ਆਪਣੀ ਸਲਵਾਰ ਆ ਬਹੁਤ ਵਧੀਆ ਬਣੂਗੀ। ਦੇਖੋ ਜੇ ਆਪਾਂ ਕਹਿੰਦੇ ਵੀ ਇੱਥੋਂ ਨਾ ਵੀ ਸਿਲਾਈ ਛੋਟੀ ਰਹਿੰਦੀ ਆ, ਇਹ ਛੋਟੀ ਨਹੀਂ ਰਹਿੰਦੀ, ਪੂਰੀ ਵੱਡੀ ਸਿਲਾਈ ਰਹੂ, ਕਿਉਂਕਿ 1.5 ਇੰਚ ਦਾ ਫਾਸਲਾ ਪੈ ਗਿਆ। 1.5 ਇੰਚ ਆਪਾਂ ਨੇ ਇੱਥੋਂ ਘੱਟ ਕੱਟਿਆ, ਇੱਥੋਂ ਆਪਣਾ 1.5 ਇੰਚ ਪੂਰਾ ਗਾ, ਤਾਂ ਕਰਕੇ ਸਿਲਾਈ ਪੂਰੀ ਲੰਬੀ ਆ ਤੇ ਪੌਂਚਾ ਜਿਹੜਾ ਵਧੀਆ ਚੱਕਵਾਂ ਪੌਂਚਾ ਬਣੂਗਾ। ਜੇ ਬਗੈਰ ਬਾਲਿਆਂ ਵਾਲੀ ਸਲਵਾਰ ਬਣਾਉਣੀ ਹੈਗੀ ਤਾਂ ਇਸ ਤਰੀਕੇ ਨਾਲ ਤੁਸੀਂ ਇਹਦੀ ਸਲਵਾਰ ਦੀ ਕਟਾਈ ਕਰ ਸਕਦੇ ਹੋ।